ਆਹ ਉਹੀ ਜਗ੍ਹਾ ਹੈ ਜਿੱਥੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸੀ। ਸੋ ਹੁਣ ਇਸ ਜਗ੍ਹਾ ਨੂੰ ਸ਼ੀਸ਼ੇ ਦੇ ਨਾਲ ਢੱਕ ਦਿੱਤਾ ਗਿਆ ਤਾਂ ਜੋ ਇਸ ਥਾਂ ਨੂੰ ਬਚਾਇਆ ਜਾ ਸਕੇ ਤੇ ਇਸੇ ਥਾਂ ਤੋਂ ਹੀ ਇੰਦਰਾ ਗਾਂਧੀ ਅੱਗੇ ਜਾ ਰਹੀ ਸੀ ਜਦੋਂ ਗੋਲੀਆਂ ਮਾਰੀਆਂ। ਸੋ ਇੱਧਰਲੇ ਪਾਸੇ ਆਪਾਂ ਦੇਖ ਰਹੇ ਹਾਂ ਇੰਦਰਾ ਗਾਂਧੀ ਦੀ ਉਹੀ ਸਾੜੀ ਜਿਸ ਦੇ ਵਿੱਚ ਉਹਦੀ ਮੌਤ ਹੋਈ ਸੀ ਤੇ ਉਹਦਾ ਖੂਨ ਵੀ ਹਾਲੇ ਤੱਕ ਇਸ ਸਾੜੀ ਤੇ ਲੱਗਿਆ ਹੋਇਆ ਹੈ। ਤੇ ਆਹ ਕੁਝ ਕੱਪੜੇ ਬਚੇ ਸੀ ਜਦੋਂ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਇੱਕ 22 ਸਾਲ ਦੀ ਧਨੂ ਨਾਮ ਦੀ ਕੁੜੀ ਵੱਲੋਂ ਉਡਾ ਦਿੱਤਾ ਗਿਆ ਸੀ। ਸੋ ਆਹ ਕੁਝ ਕੱਪੜੇ ਬਚੇ ਆ। ਇਸ ਘਰ ਦੇ ਵਿੱਚ ਸਾਰੀਆਂ ਉਹ ਚੀਜ਼ਾਂ ਸਾਂਭ ਕੇ ਰੱਖੀਆਂ ਜਿਹੜੀਆਂ ਪ੍ਰਧਾਨ ਮੰਤਰੀ ਨੂੰ ਗਿਫਟ ਦੇ ਤੌਰ 'ਤੇ ਦੂਜੇ ਪ੍ਰਧਾਨ ਮੰਤਰੀਆਂ ਕੋਲੋਂ ਮਿਲੀਆਂ। ਜਦੋਂ ਉਹ ਕਿਸੇ ਦੂਜੇ ਦੇਸ਼ ਦੇ ਵਿੱਚ ਜਾਂਦੇ ਸੀ ਤਾਂ ਸਵਾਗਤ ਕੀਤਾ ਜਾਂਦਾ ਸੀ ਕੁਝ ਗਿਫਟ ਵਗੈਰਾ ਦੇ ਕੇ। ਸੋ ਉਹ ਸਾਰੇ ਗਿਫਟ ਵਗੈਰਾ ਅੱਜ ਇਸ ਘਰ ਦੇ ਵਿੱਚ ਮਿਊਜ਼ੀਅਮ ਬਣਾ ਕੇ ਸਾਂਭ ਕੇ ਰੱਖੇ ਹੋਏ ਨੇ। ਸੋ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਇੱਕ ਇੱਕ ਕਰਕੇ ਦਿਖਾਵਾਂਗੇ। ਸੋ ਕੋਸ਼ਿਸ਼ ਇਹ ਕਰਾਂਗੇ ਕਿ ਜਿੰਨੀ ਜਾਣਕਾਰੀ ਹੋ ਸਕੇ ਇਸ ਵਲੋਗ ਦੇ ਵਿੱਚ ਤੁਹਾਨੂੰ ਮੈਂ ਦੇ ਦੇਵਾਂ। ਸੋ ਆਹ ਸਾਹਮਣੇ ਤੁਸੀਂ ਆਹ ਇੰਦਰਾ ਗਾਂਧੀ ਦੀਆਂ ਪੁਰਾਣੀਆਂ ਫੋਟੋਜ਼ ਆ, ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ, ਤੇ ਇਹਦੇ ਵਿੱਚ ਬਚਪਨ ਦੀਆਂ ਫੋਟੋਆਂ, ਜਵਾਨੀ ਦੀਆਂ ਫੋਟੋਆਂ ਇੰਦਰਾ ਗਾਂਧੀ ਦੀਆਂ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੰਦਰਾ ਗਾਂਧੀ ਉਦੋਂ ਦਿਖਦੀ ਹੋਊਗੀ। ਸੋ ਆਹ ਗਣੇਸ਼ ਜੀ ਪੈਰਾਂ ਦੇ ਵਿੱਚ ਰੱਖੇ ਹੋਏ ਨੇ, ਇਹ ਵੀ ਗਿਫਟ ਮਿਲਿਆ ਸੀਗਾ ਇੰਦਰਾ ਗਾਂਧੀ ਨੂੰ ਤੇ ਹੁਣ ਚਲੋ ਪੈਰਾਂ ਦੇ ਵਿੱਚ ਰੱਖ ਦਿੱਤਾ ਹੈ। ਤੇ ਆਹ ਕੁਝ ਸੀਨਰੀਆਂ। ਸੋ ਇੱਕ ਹੋਰ ਚੀਜ਼ ਆ, ਜਿਹੜੇ ਇੰਦਰਾ ਗਾਂਧੀ ਨੂੰ ਨਾ ਦੱਸਿਆ ਜਾਂਦਾ ਕਿ ਫੋਟੋਗ੍ਰਾਫੀ ਦਾ ਬੜਾ ਸ਼ੌਂਕ ਸੀ। ਸੋ ਆਹ ਜਿਹੜੀਆਂ ਤੁਸੀਂ ਫੋਟੋਆਂ ਦੇਖ ਰਹੇ ਸੀ ਨਾ, ਇਹ ਇੰਦਰਾ ਗਾਂਧੀ ਨੇ ਹੀ ਉਦੋਂ ਮਤਲਬ ਫੋਟੋਆਂ ਕਲਿੱਕ ਕੀਤੀਆਂ ਸੀ ਆਪਣੇ ਕੈਮਰੇ ਤੋਂ। ਤੇ ਆਹ ਕੁਝ ਇੰਦਰਾ ਗਾਂਧੀ ਦਾ ਉਹ ਚੀਜ਼ਾਂ ਜਿਹੜੀਆਂ ਉਹਨੇ ਕਦੇ ਵਰਤੀਆਂ ਸੀ। ਇਹਦੇ ਵਿੱਚ ਆ ਇੰਦਰਾ ਗਾਂਧੀ ਦੀ ਉਹੀ ਐਨਕ ਜਿਹੜੀ ਤੁਸੀਂ ਆਮ ਫੋਟੋਆਂ ਦੇ ਵਿੱਚ ਦੇਖਦੇ ਹੋ। ਸੋ ਇਹੀ ਐਨਕ ਲਾ ਕੇ ਮਤਲਬ ਇੰਦਰਾ ਗਾਂਧੀ ਫੋਟੋਆਂ ਖਿਚਾਉਂਦੀ ਸੀ ਉਸ ਟਾਈਮ 'ਤੇ। ਸੋ ਮਤਲਬ ਆਹ ਸਾਰੀਆਂ ਫੋਟੋਆਂ ਬਚਪਨ ਦੀਆਂ ਨੇ, ਕੁਝ ਉਹਦੀਆਂ ਆਪਦੇ ਵੱਲੋਂ ਕਲਿੱਕ ਕੀਤੀਆਂ। ਸੋ ਇਸ ਘਰ ਦੇ ਵਿੱਚ ਨਾ ਮੈਂ ਇੱਕ ਹੋਰ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਇਸ ਘਰ ਦੇ ਵਿੱਚ ਨਾ ਜਿੰਨੀਆਂ ਵੀ ਤਮਾਮ ਚੀਜ਼ਾਂ ਇੰਦਰਾ ਗਾਂਧੀ ਨਾਲ ਰਿਲੇਟਡ ਨੇ ਨਾ, ਸਾਰੀਆਂ ਮਤਲਬ ਇੱਕ ਥਾਂ 'ਤੇ ਇਕੱਠੀਆਂ ਕਰਕੇ ਉਹਨਾਂ ਨੇ ਰੱਖ ਦਿੱਤੀਆਂ। ਸੋ ਅੱਗੇ ਆਪਾਂ ਚੱਲ ਕੇ ਦੇਖਦੇ ਹਾਂ। ਸੋ ਆਹ ਕੁਝ ਫੋਟੋਆਂ ਨੇ ਤੇ ਮੈਂ ਨਾਲ ਦੇ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਇੰਦਰਾ ਗਾਂਧੀ ਮਤਲਬ ਪ੍ਰਧਾਨ ਮੰਤਰੀ ਸੀਗੀ, ਪਹਿਲੀ ਲੇਡੀ ਪ੍ਰਧਾਨ ਮੰਤਰੀ ਸੀ ਭਾਰਤ ਦੀ, ਜਿਸ ਨੇ ਬਹੁਤ ਲੰਬਾ ਸਮਾਂ ਭਾਰਤ 'ਤੇ ਰਾਜ ਕੀਤਾ। ਚਲੋ ਜਿਵੇਂ ਵੀ ਕੀਤਾ, ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਉਹਦੇ ਕਿਹੜੇ ਫੈਸਲਿਆਂ ਕਰਕੇ ਉਹਦੀ ਜਾਨ ਵੀ ਗਈ ਤੇ ਹੋਰ ਕਿਹੜੇ ਗਲਤ ਫੈਸਲੇ ਲਏ ਗਏ ਸੀ ਕਿ ਉਸ ਨੂੰ ਅੱਜ ਵੀ ਕਾਲੇ ਦੌਰ ਦੇ ਵਜੋਂ ਯਾਦ ਕੀਤਾ ਜਾਂਦਾ ਹੈ। ਸੋ ਇੰਦਰਾ ਗਾਂਧੀ ਨੇ ਐਮਰਜੈਂਸੀ ਵੀ ਭਾਰਤ 'ਤੇ ਮਤਲਬ ਇੰਪੋਜ਼ਡ ਕੀਤੀ ਸੀਗੀ ਉਸ ਵੇਲੇ, ਜਿਸ ਕਰਕੇ ਉਹਦਾ ਬਹੁਤ ਵਿਰੋਧ ਹੋਇਆ ਸੀ ਤੇ ਭਾਰਤ ਦਾ ਇੱਕ ਤਰ੍ਹਾਂ ਸੰਵਿਧਾਨ ਖਤਰੇ ਵਿੱਚ ਪਾ ਕੇ ਉਹ ਐਮਰਜੈਂਸੀ ਲਾਈ ਸੀਗੀ ਇੰਦਰਾ ਗਾਂਧੀ ਨੇ। ਇਸ ਘਰ ਦੇ ਵਿੱਚ ਸਾਰੀਆਂ ਉਹ ਫੋਟੋਆਂ ਮੌਜੂਦ ਨੇ, ਜਿਵੇਂ ਆਹ ਸਾਹਮਣੇ ਇੱਕ ਫੋਟੋ ਹੈ ਇੰਦਰਾ ਗਾਂਧੀ ਦੀ ਜਵਾਨੀ ਦੀ ਤਸਵੀਰ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਫੋਟੋਆਂ ਇਹਨਾਂ ਨੇ ਅੱਜ ਘਰ ਦੀਆਂ ਕੰਧਾਂ ਦੇ ਉੱਤੇ ਲਾ ਦਿੱਤੀਆਂ ਨੇ।
दूसरा कंट्री का जो प्रेसिडेंट जा रहा है तो उसको गिफ्ट देता है ना, वो वाला है। ये कुवैत का है, ये तो कतार का है, ये पूरा मेक्सिको, भूटान, अर्जेंटीना।
ਠੀਕ। ਸੋ ਆਹ ਭਾਈ ਸਾਹਿਬ ਦੱਸ ਰਹੇ ਸੀ ਕਿ ਕਿਹੜੀਆਂ ਚੀਜ਼ਾਂ ਕਿਹੜੇ ਕਿਹੜੇ ਦੇਸ਼ਾਂ ਵੱਲੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਦਿੱਤੀਆਂ ਗਈਆਂ ਸੀ। ਸੋ ਮਤਲਬ ਇਹਨਾਂ ਸਾਰੀਆਂ ਚੀਜ਼ਾਂ ਦੇ ਥੱਲੇ ਲਿਖਿਆ ਵੀ ਹੈ ਕਿ ਆਹ ਚੀਜ਼ ਕਿਹਨਾਂ ਦਿੱਤੀ, ਮਤਲਬ ਕਿਹੜੇ ਸੰਨ ਦੇ ਵਿੱਚ ਦਿੱਤੀ, ਹੈ ਨਾ। ਸੋ ਮਤਲਬ ਜੇ ਤਾਂ ਖੁੱਲ੍ਹਾ ਟਾਈਮ ਹੈ ਨਾ, ਇੱਕ ਇੱਕ ਚੀਜ਼ ਨੂੰ ਮਤਲਬ ਖੜ੍ਹ ਕੇ ਪੜ੍ਹਿਆ ਜਾ ਸਕਦਾ, ਪਰ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਗਾ ਕਿ ਇੰਨੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਵਾਸਤੇ ਇੰਨਾ ਟਾਈਮ ਇੱਥੇ ਲਾਇਆ ਜਾਵੇ, ਕਿਉਂਕਿ ਹੋਰ ਵੀ ਮਤਲਬ ਇਸ ਘਰ ਦੇ ਵਿੱਚ ਦੇਖਣ ਵਾਲੀਆਂ ਬੜੀਆਂ ਚੀਜ਼ਾਂ ਨੇ ਤੇ ਜਿਹਦੇ ਕਰਕੇ ਆਪਾਂ ਇਸ ਘਰ ਦੇ ਵਿੱਚ ਆਏ ਹਾਂ, ਉਹ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਕਿ ਆਪਾਂ ਇਸ ਘਰ ਦੇ ਵਿੱਚ ਕੀ ਦੇਖਣ ਆਏ ਹਾਂ। ਸੋ ਸਾਹਮਣੇ ਕੁਝ ਕੰਧ ਤੇ ਤਮਗੇ ਵਗੈਰਾ, ਮੈਡਲਸ ਵਗੈਰਾ ਲੱਗੇ ਨੇ ਜੋ ਇੰਦਰਾ ਗਾਂਧੀ ਨੂੰ ਮਿਲੇ ਸੀ, ਕੁਝ ਡਿਗਰੀਆਂ ਵੀ ਨੇ। ਸੋ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਇੰਦਰਾ ਗਾਂਧੀ ਦੀ ਉਹੀ ਸਾੜੀ ਜਿਸ ਵਿੱਚ ਉਹਦੀ ਮੌਤ ਹੋਈ ਸੀ ਤੇ ਉਸ ਸਾੜੀ ਨੂੰ ਇੱਥੇ ਹੁਣ ਸਾਂਭ ਕੇ ਰੱਖ ਲਿਆ ਗਿਆ। ਸੋ ਆਹ ਕੁਛ ਭੂਰੇ ਰੰਗ ਦੀ ਸਾੜੀ ਜਿਹੜੀ ਉਸ ਦਿਨ ਮਤਲਬ ਇੰਦਰਾ ਗਾਂਧੀ ਨੇ ਪਾਈ ਸੀ ਤੇ ਆਹ ਉਹਦੇ ਸਲੀਪਰ ਤੇ ਬੈਗ, ਇਹ ਇੱਕ ਇੰਟਰਵਿਊ ਦੇ ਲਈ ਤਿਆਰ ਹੋ ਕੇ ਜਾ ਰਹੀ ਸੀ, ਆਹੀ ਚੀਜ਼ਾਂ ਮਤਲਬ ਉਦੋਂ ਮਤਲਬ ਪਾਈਆਂ ਹੋਈਆਂ ਸੀਗੀਆਂ ਤੇ ਜਦੋਂ ਸਤਵੰਤ ਸਿੰਘ ਨੇ ਗੋਲੀਆਂ ਮਾਰੀਆਂ। ਸੋ ਇਸ ਸਾੜੀ ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਆਹ ਧੱਬੇ ਜਾਂ ਦਾਗ ਵਗੈਰਾ ਦਿਖ ਰਹੇ ਨੇ, ਇਹ ਇੰਦਰਾ ਗਾਂਧੀ ਦਾ ਖੂਨ ਮਤਲਬ ਲੱਗਿਆ ਹੋਇਆ ਹੈ। ਤੁਸੀਂ ਵੀ ਬੜੀਆਂ ਫਿਲਮਾਂ ਦੇ ਵਿੱਚ ਜਾਂ ਵੀਡੀਓਜ਼ ਦੇ ਵਿੱਚ ਦੇਖਿਆ ਹੋਵੇਗਾ ਕਿ ਇੰਦਰਾ ਗਾਂਧੀ ਨੂੰ ਚਿੱਟੀ ਸਾੜੀ ਦੇ ਵਿੱਚ ਦਿਖਾਇਆ ਗਿਆ ਹੈ, ਪਰ ਅਸਲ ਦੇ ਵਿੱਚ ਉਸਨੇ ਉਸ ਦਿਨ ਚਿੱਟੀ ਸਾੜੀ ਨਹੀਂ ਪਾਈ ਸੀ। ਸੋ ਕੁਝ ਇਸ ਰੰਗ ਦੀ ਸਾੜੀ ਮਤਲਬ ਪਾਈ ਸੀ ਇੰਦਰਾ ਗਾਂਧੀ ਨੇ। ਤੇ ਇੱਧਰਲੇ ਪਾਸੇ ਤੁਹਾਨੂੰ ਹੋਰ ਕੁਝ ਇਸ ਕਮਰੇ ਦੇ ਵਿੱਚ ਤਾਂ ਸਾਰੀਆਂ ਹੀ ਤਸਵੀਰਾਂ ਨੇ ਜਾਂ ਮਤਲਬ ਅਖਬਾਰਾਂ ਦੀਆਂ ਕਟਿੰਗਸ ਨੇ, ਜਿਸ ਦਿਨ ਉਹਦੀ ਮੌਤ ਵੀ ਹੋਈ ਸੀ ਤੇ ਉਹਦੇ ਨਾਲ ਸੰਬੰਧਿਤ ਕੁਝ ਆਰਟੀਕਲਸ ਵਗੈਰਾ ਜੋ ਛਪੇ ਸੀ। ਤੇ ਆਹ ਥੱਲੇ ਕੁਝ ਚੀਜ਼ਾਂ ਦੇਖ ਰਹੇ ਹੋ, ਮਤਲਬ ਐਂਟੀਕ ਚੀਜ਼ਾਂ ਨੇ ਇਹ ਸਾਰੀਆਂ। ਆਹ ਦੂਰਬੀਨ ਹੈ, ਇਹ ਸਾਰੀਆਂ ਇੰਦਰਾ ਗਾਂਧੀ ਨੂੰ ਮਤਲਬ ਬੜੀਆਂ ਚੀਜ਼ਾਂ ਦਾ ਸ਼ੌਂਕ ਸੀਗਾ। ਸੋ ਇੱਕ ਤਾਂ ਉਹਨੂੰ ਕਿਤਾਬਾਂ ਪੜ੍ਹਨ ਦਾ ਬੜਾ ਸ਼ੌਂਕ ਸੀਗਾ ਤੇ ਅੱਗੇ ਚੱਲ ਕੇ ਦਿਖਾਵਾਂਗੇ ਕਿ ਕਿਵੇਂ ਮਤਲਬ ਪੂਰੇ ਦੇ ਪੂਰੇ ਕਮਰੇ ਹੀ ਉਹਦੇ ਕਿਤਾਬਾਂ ਨਾਲ ਭਰੇ ਹੁੰਦੇ ਸੀ। ਇੰਨੀਆਂ ਕਿਤਾਬਾਂ ਪੜ੍ਹਨ ਦੇ ਬਾਵਜੂਦ, ਇੰਨੇ ਗਿਆਨ ਲੈਣ ਦੇ ਬਾਵਜੂਦ ਵੀ ਕੁਛ ਇੰਦਰਾ ਗਾਂਧੀ ਨੇ ਇਹੋ ਜਿਹੀਆਂ ਗਲਤੀਆਂ ਕਰ ਦਿੱਤੀਆਂ ਕਿ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜਿਵੇਂ ਕਿ ਉਹਦੇ ਵਿੱਚੋਂ ਸ਼੍ਰੀ ਦਰਬਾਰ ਸਾਹਿਬ 'ਤੇ ਉਸਨੇ ਟੈਂਕ ਚਾੜ੍ਹ ਦਿੱਤੇ। ਸੋ ਬੜਾ ਕ੍ਰਿਟੀਸਾਈਜ਼ ਵੀ ਕੀਤਾ ਗਿਆ ਕਿ ਇੰਦਰਾ ਗਾਂਧੀ ਨੇ ਇਹ ਸਭ ਗਲਤ ਕੀਤਾ ਸੀਗਾ। ਸੋ ਹੁਣ ਆਪਾਂ ਬਾਹਰ ਵਾਲੇ ਪਾਸੇ ਚੱਲਦੇ ਹਾਂ ਤੇ ਤੁਹਾਨੂੰ ਕੁਝ ਹੋਰ ਚੀਜ਼ਾਂ ਮਤਲਬ ਦਿਖਾਉਣੇ ਆ। ਸੋ ਆਹ ਘਰ ਦੀ ਥੋੜ੍ਹੀ ਜਿਹੀ ਬਾਹਰ ਵਾਲੀ ਸਾਈਡ ਹੈ ਤੇ ਅੰਦਰ ਹੀ ਮਤਲਬ ਹੁਣ ਜਾਏਗਾ। ਸੋ ਆਹ ਅਸਲ ਦੇ ਵਿੱਚ ਮੇਨ ਉਹ ਘਰ ਆ ਗਿਆ ਜਿੱਥੇ ਇੰਦਰਾ ਗਾਂਧੀ ਮਤਲਬ ਬੈਠਦੀ ਸੀ, ਆਪਦਾ ਦਫ਼ਤਰ ਬਣਾਇਆ ਸੀਗਾ।
ਸੋ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਉਹਨੂੰ ਕਿਤਾਬਾਂ ਦਾ ਬਹੁਤ ਸ਼ੌਂਕ ਸੀ। ਇਹ ਸਾਹਮਣੇ ਦੇਖ ਲਓ, ਰੈਕ ਪੂਰਾ ਕਿਤਾਬਾਂ ਦੇ ਨਾਲ ਭਰਿਆ ਹੈ ਤੇ ਇੱਧਰ ਸੱਜੇ ਪਾਸੇ ਵੀ ਦੇਖੋਗੇ, ਇੱਧਰ ਵੀ ਕਿਤਾਬਾਂ ਨੇ। ਸੋ ਇਸ ਕਮਰੇ ਦੇ ਵਿੱਚ ਮਤਲਬ ਤੁਸੀਂ ਫੋਟੋਆਂ ਬਹੁਤ ਦੇਖੀਆਂ ਹੋਣਗੀਆਂ, ਇਸੇ ਟੇਬਲ 'ਤੇ ਉਹਦੀਆਂ ਫੋਟੋਆਂ ਮਤਲਬ ਇੰਦਰਾ ਗਾਂਧੀ ਦੀਆਂ ਹੈਗੀਆਂ ਨੇ ਜ਼ਿਆਦਾਤਰ। ਤੇ ਮਤਲਬ ਰੈਸਟ ਕਰਨ ਲਈ ਸ਼ਾਇਦ ਇੱਕ ਚੇਅਰ ਬਣੀ ਹੋਈ ਹੈ। ਤੇ ਦੂਜੇ ਪਾਸੇ ਅਗਰ ਸਾਹਮਣੇ ਵੀ ਤੁਸੀਂ ਦੇਖੋ ਤੇ ਸਾਹਮਣੇ ਵੀ ਕਿਤਾਬਾਂ ਭਰੀਆਂ ਪਈਆਂ ਨੇ। ਸੋ ਅਸਲ ਦੇ ਵਿੱਚ ਇਹ ਸਾਰਾ ਉਹਦਾ ਘਰ ਹੀ ਏ। ਸੋ ਇਹਨਾਂ ਚੀਜ਼ਾਂ ਤੋਂ ਤੁਸੀਂ ਇਹ ਵੀ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਸਮੇਂ ਪ੍ਰਧਾਨ ਮੰਤਰੀਆਂ ਦੇ ਘਰ ਕਿਹੋ ਜਿਹੇ ਹੁੰਦੇ ਸੀ। ਸੋ ਇੱਧਰਲੇ ਪਾਸੇ ਉਹੀ ਪੁਰਾਣਾ ਟੀਵੀ, ਹੁਣ ਤਾਂ LEDਆਂ ਦੇ, LCDਆਂ ਦੇ ਜ਼ਮਾਨੇ ਨੇ, ਪਰ ਉਸ ਸਮੇਂ ਇਹੋ ਜਿਹੀਆਂ ਹੀ ਪੁਰਾਣੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਸੀ। ਸੋ ਆਹ ਜਿੰਨੀਆਂ ਵੀ ਚੀਜ਼ਾਂ ਤੁਸੀਂ ਇਸ ਕਮਰੇ ਦੇ ਵਿੱਚ ਦੇਖ ਰਹੇ ਹੋ ਨਾ, ਸੋ ਉਸੇ 90 ਦਸ਼ਕ ਦੀਆਂ ਸਾਰੀਆਂ ਚੀਜ਼ਾਂ ਨੇ। ਸੋ ਅੱਗੇ ਚੱਲ ਕੇ ਤੁਹਾਨੂੰ ਹੁਣ ਰਾਜੀਵ ਗਾਂਧੀ ਦੀਆਂ ਚੀਜ਼ਾਂ ਦਿਖਾਵਾਂਗੇ। ਆਹ ਟੂਲਸ ਵਗੈਰਾ ਨੇ, ਇਹ ਰਾਜੀਵ ਗਾਂਧੀ ਦੇ ਨੇ। ਇੱਥੇ ਟਰਾਂਸਮੀਟਰ ਹੋ ਗਿਆ, ਹੈ ਨਾ। ਸੋ ਟਰਾਂਸਮੀਟਰ ਵਗੈਰਾ ਵੀ ਉਹਦੇ ਜੋ ਵਰਤੇ ਸੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ। ਸੋ ਆਹ ਸਾਰਾ ਜਿਹੜਾ ਕਮਰਾ ਹੈ ਨਾ, ਇਹ ਰਾਜੀਵ ਗਾਂਧੀ ਦੀਆਂ ਚੀਜ਼ਾਂ ਨਾਲ ਭਰਿਆ ਹੋਇਆ ਹੈ। ਸੋ ਰਾਜੀਵ ਗਾਂਧੀ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ, ਰਾਜੀਵ ਗਾਂਧੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਹੀ ਪੁੱਤਰ ਸੀਗਾ। ਆਹ ਸਾਰੀਆਂ ਚੀਜ਼ਾਂ ਜਿੰਨੀਆਂ ਤੁਸੀਂ ਇਸ ਕਮਰੇ ਦੇ ਵਿੱਚ ਦੇਖੋਗੇ, ਸਾਰੀਆਂ ਰਾਜੀਵ ਗਾਂਧੀ ਨਾਲ ਸੰਬੰਧਿਤ ਨੇ। ਸੋ ਇੱਧਰਲੇ ਪਾਸੇ ਜੇ ਮੈਂ ਤੁਹਾਨੂੰ ਦਿਖਾਵਾਂ ਕਿ ਉਹਦੀ ਇੱਕ ਕੈਪ ਵੀ ਏ, ਜੋ ਪਾਇਲਟ ਦੀ ਕੈਪ ਹੁੰਦੀ ਏ। ਸੋ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਰਾਜੀਵ ਗਾਂਧੀ ਇੱਕ ਕਮਰਸ਼ੀਅਲ ਪਾਇਲਟ ਸੀ, ਜਿਹੜਾ ਕਿ 1970 ਦੇ ਵਿੱਚ ਆਪਣਾ ਏਅਰ ਇੰਡੀਆ ਦੀ ਏਅਰਲਾਈਨਸ ਵਿੱਚ ਕੰਮ ਕਰਦਾ ਸੀਗਾ। ਸੋ ਆਹ ਸਾਰਾ ਉਸ ਸਮੇਂ ਦਾ, ਹੁਣ ਇਹ ਪਤਾ ਨਹੀਂ ਸ਼ਾਇਦ ਲੈਪਟੋਪ ਹੈ ਜਾਂ ਕੀ ਹੈ। ਸੋ ਮਤਲਬ ਸਮਾਂ ਇੱਦਾਂ ਦਾ ਕਿ ਹਾਂ, ਜੁੱਤੀਆਂ ਵਗੈਰਾ ਵੀ ਪ੍ਰਧਾਨ ਮੰਤਰੀਆਂ ਦੀਆਂ ਸਾਂਭੀਆਂ ਗਈਆਂ ਨੇ। ਸੋ ਆਹ ਸਾਰਾ ਕਮਰਾ ਆਹ ਰਾਜੀਵ ਗਾਂਧੀ, ਅਗਰ ਕਿਸੇ ਨੂੰ ਨਹੀਂ ਪਤਾ ਤੇ ਇੱਦਾਂ ਦਾ ਦਿਖਦਾ ਸੀਗਾ ਰਾਜੀਵ ਗਾਂਧੀ। ਵੈਸੇ ਮੈਨੂੰ ਲੱਗਦਾ ਨਹੀਂ ਕਿ ਆਹ ਸਾਰੀਆਂ ਚੀਜ਼ਾਂ ਦਿਖਾਉਣੀਆਂ ਮਤਲਬ ਤੁਹਾਨੂੰ ਜ਼ਰੂਰੀ ਨੇ, ਸ਼ਾਇਦ ਤੁਸੀਂ ਇੰਟਰਸਟ ਇਹਨਾਂ ਚੀਜ਼ਾਂ ਦੇ ਵਿੱਚ ਲੈ ਰਹੇ ਹੋ ਕਿ ਨਹੀਂ, ਪਰ ਹੁਣ ਆਪਾਂ ਇਸ ਘਰ ਦੇ ਵਿੱਚ ਆਏ ਹਾਂ, ਸੋ ਐਕਸਪਲੋਰ ਕਰ ਰਹੇ ਹਾਂ ਜੋ ਇਸ ਘਰ ਦੇ ਵਿੱਚ ਮੌਜੂਦ ਹੈ, ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦਿਖਾ ਰਹੇ ਹਾਂ। ਸੋ ਅਗਰ ਤੁਹਾਨੂੰ ਇਹ ਚੀਜ਼ਾਂ ਨਹੀਂ ਵੀ ਚੰਗੀਆਂ ਲੱਗ ਰਹੀਆਂ ਨਾ, ਤੁਸੀਂ ਇੰਨੀ ਕੁ ਵੀਡੀਓ ਸਕਿਪ ਕਰ ਸਕਦੇ ਹੋ, ਕਿਉਂਕਿ ਮੈਂ ਵੀ ਜਦੋਂ ਆਹ ਵੀਡੀਓ ਦੁਬਾਰਾ ਦੇਖ ਰਿਹਾ ਸੀ, ਮੈਨੂੰ ਵੀ ਇੰਨਾ ਇੰਟਰਸਟ ਨਹੀਂ ਬਣਿਆ ਸੀ। ਸੋ ਆਹ ਵਾਲਾ ਜਿਹੜਾ ਸੂਟ ਦੇਖ ਰਹੇ ਹੋ, ਆਹ ਇੱਧਰਲੇ ਪਾਸੇ ਫੋਟੋਆਂ ਦੇ ਵਿੱਚ ਦਿਖਾਇਆ ਕਿ ਪਾਇਆ ਹੋਇਆ ਸੀ। ਆਹ ਸਾਹਮਣੇ ਵੱਡੀ ਫੋਟੋ ਵੀ ਲੱਗੀ ਹੋਈ ਹੈ। ਸੋ ਇੱਧਰਲੇ ਪਾਸੇ ਹੁਣ ਤੁਹਾਨੂੰ ਦਿਖਾਉਣੇ ਆ ਕਿ ਆਹ ਕੁਛ ਕੱਪੜੇ ਬਚੇ ਸੀ ਜਦੋਂ ਧਨੂ ਨਾਮ ਦੀ ਕੁੜੀ ਨੇ ਮਤਲਬ ਆਤਮਘਾਤੀ ਬਣ ਕੇ ਆਈ ਸੀ ਤੇ ਉਹਨੇ ਆਪਦੇ ਆਪ ਨੂੰ ਵੀ ਉਡਾ ਲਿਆ ਸੀ ਤੇ ਪ੍ਰਧਾਨ ਮੰਤਰੀ ਜਿਹੜਾ ਸੀਗਾ ਰਾਜੀਵ ਗਾਂਧੀ ਨੂੰ ਵੀ ਉਡਾ ਦਿੱਤਾ ਸੀ। ਸੋ ਇਹ ਧਨੂ LTTE ਦੀ ਮੈਂਬਰ ਸੀ, ਜਿਹੜੀ ਸ਼੍ਰੀਲੰਕਾ ਦੇ ਵਿੱਚ ਸੰਘਰਸ਼ ਕਰ ਰਹੀ ਸੀ। ਸੋ ਫਿਰ ਗੱਲ ਕਰਾਂਗੇ ਕਿਸ ਦਿਨ ਕਿ ਬਈ ਇਹਨੂੰ ਕਿਉਂ ਮਾਰਿਆ ਸੀ, ਸਾਰੀ ਹਿਸਟਰੀ ਬਹੁਤ ਲੰਬੀ ਏ। ਸੋ ਆਪਾਂ ਹੁਣ ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਹੋਰ ਵੀ ਕੁਛ ਚੀਜ਼ਾਂ।
ਸੋ ਨਾਲ ਦੇ ਨਾਲ ਇੱਕ ਹੋਰ ਬੇਨਤੀ ਹੈ ਜੀ, ਐਦਾਂ ਦੀਆਂ ਵੀਡੀਓਜ਼ ਦੇਖਣ ਲਈ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਐਦਾਂ ਦਾ ਹੀ ਕੰਟੈਂਟ ਹੁਣ ਤੁਹਾਡੇ ਤੱਕ ਲਿਆਉਂਦੇ ਰਵਾਂਗੇ। ਸੋ ਆਹ ਮੇਰਾ ਵੀ ਫਸਟ ਟੂਰ ਸੀਗਾ ਇੰਦਰਾ ਗਾਂਧੀ ਦੇ ਘਰੇ, ਕਿਉਂਕਿ ਹੁਣ ਤਾਂ ਇਸ ਘਰ ਨੂੰ ਮਤਲਬ ਕਿ ਇੱਕ ਮਿਊਜ਼ੀਅਮ ਦੇ ਵਿੱਚ ਬਦਲ ਦਿੱਤਾ ਗਿਆ, ਤਾਂ ਕੋਈ ਵੀ ਇੱਥੇ ਆ ਸਕਦਾ ਹੈ। ਸੋ ਉਹਨਾਂ ਸਮਿਆਂ ਦੇ ਵਿੱਚ ਇਸ ਘਰ ਦੇ ਵਿੱਚ ਆਉਣਾ ਵੀ ਆਮ ਗੱਲ ਨਹੀਂ ਸੀ। ਸੋ ਆਹ ਕੁਛ ਬਾਹਰ ਦਾ ਵਿਊ ਹੈ ਤੇ ਹੁਣ ਆਪਾਂ ਤੁਹਾਨੂੰ ਇੱਧਰਲੇ ਪਾਸੇ ਦਿਖਾਉਣੇ ਆ ਇਸ ਘਰ ਦਾ ਜਿਹੜਾ ਪੂਜਾ ਰੂਮ, ਜਿੱਥੇ ਬੈਠ ਕੇ ਇੰਦਰਾ ਗਾਂਧੀ ਆਪਦਾ ਪੂਜਾ ਪਾਠ ਕਰਦੀ ਹੋਊਗੀ। ਸੋ ਆਹ ਸਾਰੇ ਟੂਰਿਸਟ ਵਗੈਰਾ ਬੱਚੇ ਇਸ ਘਰ ਨੂੰ ਦੇਖਣ ਆਏ ਹੋਏ ਨੇ। ਅਗਰ ਤੁਸੀਂ ਇਸ ਘਰ ਦੇ ਵਿੱਚ ਆਉਣਾ ਹੈ ਤਾਂ ਇਹ ਦਿੱਲੀ ਦੇ ਵਿੱਚ ਸਫਦਰਜੰਗ ਲੇਨ ਬੋਲਦੇ ਨੇ, ਸਫਦਰਜੰਗ ਐਨਕਲੇਵ ਵੀ ਬੋਲ ਲੈਂਦੇ ਨੇ। ਸੋ ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਇੰਦਰਾ ਗਾਂਧੀ ਦਾ ਘਰ ਜਿਹੜਾ ਅਫੀਸ਼ੀਅਲ ਰੈਜ਼ੀਡੈਂਸ ਕਿੱਥੇ ਹੈ। ਸੋ ਇਹ ਸਾਰਾ ਹੀ ਜਿਹੜਾ ਸਫਦਰਜੰਗ ਏਰੀਆ ਹੈ ਨਾ, ਇਹਦੇ ਵਿੱਚ ਸਾਰੇ ਮਤਲਬ ਮਿਨਿਸਟਰ ਵਗੈਰਾ ਦੇ ਘਰ ਨੇ। ਹੁਣ ਬਾਹਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਉਹੀ ਥਾਂ ਜਿੱਥੇ ਇੰਦਰਾ ਗਾਂਧੀ ਨੂੰ ਗੋਲੀਆਂ ਮਾਰੀਆਂ ਸੀ। ਸੋ ਇਸੇ ਜਗ੍ਹਾ ਤੋਂ ਉਹ ਚੱਲ ਕੇ ਅੱਗੇ ਜਾ ਰਹੀ ਸੀ ਇੱਕ ਇੰਟਰਵਿਊ ਦੇ ਲਈ। ਸੋ ਉਹਦਾ ਇੰਟਰਵਿਊ ਹੋਣਾ ਸੀ ਇੱਕ ਫੋਰਨ ਦੇ ਪੱਤਰਕਾਰ ਦੇ ਨਾਲ। ਸੋ ਆਪਣਾ ਤਿਆਰ ਹੋ ਕੇ ਇਸੇ ਰਸਤੇ ਤੋਂ ਆਪਣੇ ਸਹਾਇਕਾਂ ਦੇ ਨਾਲ ਅੱਗੇ ਜਾ ਰਹੀ ਸੀ, ਜਿਸ ਵਕਤ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਗੋਲੀਆਂ ਮਾਰੀਆਂ। ਇੰਦਰਾ ਗਾਂਧੀ ਨੂੰ ਮਾਰਨ ਦਾ ਕਾਰਨ ਇਹੀ ਸੀ ਕਿਉਂਕਿ ਉਸਨੇ ਸ਼੍ਰੀ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਅਟੈਕ ਕਰਵਾ ਦਿੱਤਾ ਸੀਗਾ। ਸੋ ਉਸ ਅਟੈਕ ਨੂੰ ਅੱਜ ਤੱਕ ਬਹੁਤਿਆਂ ਵੱਲੋਂ ਕ੍ਰਿਟੀਸਾਈਜ਼ ਕੀਤਾ ਗਿਆ ਕਿ ਉਹ ਅਟੈਕ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਸ ਦੇ ਹੋਰ ਵੀ ਅਲਟਰਨੇਟਿਵ ਬੜੇ ਸੀਗੇ, ਮਤਲਬ ਮੇਜਰ ਵਗੈਰਾ ਜਨਰਲ ਸੀਗੇ ਉਸ ਸਮੇਂ, ਉਹਨਾਂ ਨੇ ਅਲਟਰਨੇਟਸ ਦਿੱਤੇ ਸੀਗੇ ਕਿ ਆਪਾਂ ਜੇ ਭਿੰਡਰਾਂ ਵਾਲਿਆਂ ਨੂੰ ਹੀ ਫੜਨਾ ਤਾਂ ਆਪਾਂ ਏਅਰ ਲਿਫਟ ਕਰਕੇ ਵੀ ਉੱਥੋਂ ਉਹਨਾਂ ਨੂੰ ਫੜ ਸਕਦੇ ਹਾਂ। ਪਰ ਨਹੀਂ, ਇੰਦਰਾ ਗਾਂਧੀ ਨੇ ਦੂਜਾ ਵੀ ਆਪਣਾ ਪੂਰੇ ਦੇਸ਼ ਦੇ ਵਿੱਚ ਆਪਣਾ ਦਿਖਾਉਣਾ ਸੀ ਕਿ ਮੈਂ ਇੱਕ ਆਇਰਨ ਲੇਡੀ ਹਾਂ। ਸੋ ਇਸ ਅਟੈਕ ਨੂੰ ਕਰਵਾਇਆ ਗਿਆ। ਸੋ ਆਹ ਜੋ ਜਗ੍ਹਾ ਤੁਸੀਂ ਦੇਖ ਰਹੇ ਹੋ, ਜਿਸ ਨੂੰ ਸ਼ੀਸ਼ੇ ਦੇ ਨਾਲ ਢਕਿਆ ਹੋਇਆ, ਇਸ ਜਗ੍ਹਾ ਤੇ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਗਈ ਸੀ। ਸੋ ਹੁਣ ਇਸ ਨੂੰ ਸ਼ੀਸ਼ੇ ਦੇ ਨਾਲ ਢੱਕ ਇਸ ਲਈ ਦਿੱਤਾ ਹੈ ਕਿਉਂਕਿ ਇਸ ਜਗ੍ਹਾ ਨੂੰ ਪ੍ਰੀਜ਼ਰਵ ਕਰਕੇ ਜਾਂ ਸੇਵ ਕਰਕੇ ਰੱਖਿਆ ਜਾ ਸਕੇ ਕਿ ਇੱਥੇ ਇੰਦਰਾ ਗਾਂਧੀ ਨੂੰ ਗੋਲੀ ਮਾਰੀ ਗਈ ਸੀ। ਬਾਕੀ ਇੱਕ ਹੋਰ ਜੋ ਆਪਾਂ ਅੱਗੇ ਵੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਸਾਡੇ ਇਸ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਐਦਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।